ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਮੁਲਾਜ਼ਮਾਂ ਦੇ ਲਈ ਇੱਕ ਪੱਤਰ ਆ ਜਿਹੜਾ ਪੰਜਾਬ ਸਰਕਾਰ, ਪੰਜਾਬ ਪਰਸੋਨਲ ਵਿਭਾਗ ਵੱਲੋਂ ਜਾਰੀ ਹੋਇਆ, ਉਸ 'ਤੇ ਤੁਹਾਡੇ ਨਾਲ ਜਿਹੜੀ ਗੱਲਬਾਤ ਆ ਸਾਂਝੀ ਕਰ ਰਹੇ ਹਾਂ। ਇਹ ਪੱਤਰ ਮੁਲਾਜ਼ਮਾਂ ਨੂੰ ਜਿਹੜੇ ਪੰਜ ਛੁੱਟੀਆਂ ਨੂੰ ਲੈ ਕੇ ਆ, ਜਿਹੜੀਆਂ ਇੱਕ ਸਾਲ ਦੇ ਵਿੱਚ ਉਹਨਾਂ ਲਈ ਵੱਖਰੇ ਤੌਰ ਤੇ ਘੋਸ਼ਿਤ ਕੀਤੀਆਂ ਗਈਆਂ ਨੇ। ਇਹ ਉਹ ਮੁਲਾਜ਼ਮ ਨੇ ਜਿਹੜੇ ਹੈਂਡੀਕੈਪਟ ਕੋਟੇ ਦੇ ਵਿੱਚ ਆਉਂਦੇ ਨੇ ਤੇ ਇਹਨਾਂ ਦੇ ਲਈ 5 ਦਿਨਾਂ ਦੀ ਜਿਹੜੀ ਸਪੈਸ਼ਲ ਕੈਜੂਅਲ ਲੀਵ ਆ, ਉਹਦੇ ਲਈ ਆ ਜਿਹੜਾ ਪੱਤਰ ਆ ਪੰਜਾਬ ਸਰਕਾਰ ਵੱਲੋਂ ਪੰਜਾਬ ਸਰਕਾਰ ਦੇ ਮੁੱਖ ਸਕੱਤਰ ਅਨੁਰਾਗ ਵਰਮਾ ਜੀ ਦੇ ਸਾਈਨਾਂ ਦੇ ਹੇਠ ਆ ਜਿਹੜਾ ਇਹ ਜਾਰੀ ਹੋਇਆ। ਇਹ ਕਿਹੜੀਆਂ ਛੁੱਟੀਆਂ ਨੇਗੀਆਂ ਤੇ ਕਿਸ ਕਿਸ ਤਰ੍ਹਾਂ ਇਹ ਜਿਹੜੀਆਂ ਉਹ ਮਾਣ ਸਕਦੇ ਨੇ, ਆਓ ਸਾਂਝੀ ਕਰਦੇ ਹਾਂ ਇਸ ਬਾਰੇ ਗੱਲਬਾਤ। ਕਿ ਇਸ ਦੇ ਬਾਰੇ ਪੰਜ ਛੁੱਟੀਆਂ ਨੇ ਜਿਹੜੀਆਂ ਕੈਜੂਅਲ ਦੇ ਹੱਕਦਾਰ ਹੋਣਗੇ। ਇਹ ਅਧਿਸੂਚਨਾ ਕੀਤਾ ਜਾਂਦਾ ਹੈ ਕਿ ਪੰਜਾਬ ਰਾਜ ਦੇ ਸਰਕਾਰੀ ਦਫ਼ਤਰਾਂ, ਬੋਰਡ, ਕਾਰਪੋਰੇਸ਼ਨਾਂ, ਸਰਕਾਰੀ ਵਿੱਦਿਅਕ ਅਦਾਰਿਆਂ ਵਿੱਚ ਕੰਮ ਕਰਦੇ ਸਮੂਹ ਦਿਵਿਆਂਗਾਂ ਕਰਮਚਾਰੀਆਂ ਹਰੇਕ ਕੈਲੰਡਰ ਸਾਲ ਵਿੱਚ ਅਪੰਗਤਾ ਸੰਬੰਧੀ ਸਮਰੱਥਾ ਵਿਕਾਸ, ਕਪੈਸਿਟੀ ਆਫ ਡਿਵੈਲਪਮੈਂਟ ਸੰਬੰਧੀ ਸੈਮੀਨਾਰ, ਵਰਕਸ਼ਾਪਾਂ ਵਿੱਚ ਸ਼ਾਮਲ ਹੋਣ ਲਈ 5 ਦਿਨਾਂ ਦੀ ਸਪੈਸ਼ਲ ਕੈਜੂਅਲ ਲੀਵ ਦੇ ਹੱਕਦਾਰ ਹੋਣਗੇ, ਜਿਨ੍ਹਾਂ ਵਿੱਚ ਇੱਕ ਛੁੱਟੀ World disability day 3 ਦਸੰਬਰ ਦੀ ਆ ਤੇ ਦੂਜੀ ਛੁੱਟੀ ਆ ਜਿਹੜੀ ਬਰਥਡੇ ਆਫ Louis Braille ਦੀ ਆ, ਜਿਹੜੀ 4 ਜਨਵਰੀ ਦੀ ਆ, ਮੌਕੇ ਤੇ ਆ ਜਿਹੜੀ ਇਹ ਲੈ ਸਕਦੇ ਨੇ। ਤੇ ਤਿੰਨ ਜਿਹੜੀ ਛੁੱਟੀਆਂ ਨੇਗੀਆਂ ਉਹ ਸੈਮੀਨਾਰ, ਵਰਕਸ਼ਾਪ ਤੇ ਨੂੰ ਅਟੈਂਡ ਕਰਨ ਦੇ ਲਈ ਆ ਜਿਹੜੇ ਇਹ ਕਰਮਚਾਰੀ ਨੇ ਜਿਹੜੇ ਉਹ ਲੈ ਸਕਦੇ ਨੇ ਜੀ। ਇਸ ਦੇ ਲਈ ਪਹਿਲਾਂ ਵੀ ਬਹੁਤ ਸਾਰੀਆਂ ਜਿਹੜੀਆਂ ਫੈਸਿਲਿਟੀਆਂ ਨੇ ਹੈਂਡੀਕੈਪਟ ਮੁਲਾਜ਼ਮਾਂ ਨੂੰ ਆ ਜਿਹੜੀਆਂ ਉਹ ਮਿਲ ਰਹੀਆਂ ਨੇਗੀਆਂ। ਤੁਸੀਂ ਇਸ ਵੀਡੀਓ ਦੇ ਵਿੱਚ ਇਹ ਪੱਤਰ ਨੂੰ ਵੀ ਆ ਜਿਹੜਾ ਉਹ ਦੇਖ ਸਕਦੇ ਹੋਗੇ, ਜਿਹੜਾ ਪੰਜਾਬ ਸਰਕਾਰ ਵੱਲੋਂ ਆ ਜਿਹੜਾ ਉਹ ਜਾਰੀ ਕੀਤਾ ਗਿਆ ਹੈਗਾ। ਸੋ ਇਹ ਜਾਣਕਾਰੀ ਉਹਨਾਂ ਹੈਂਡੀਕੈਪਟ ਦਿੱਵਿਆਂਗ ਕਰਮਚਾਰੀਆਂ ਲਈ ਸੀਗਾ ਕਿ ਜਿਨ੍ਹਾਂ ਨੂੰ ਇਹ ਪੰਜ ਛੁੱਟੀਆਂ ਦਾ ਲਾਭ ਆ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ। ਉਮੀਦ ਕਰਦੇ ਹਾਂ ਤੁਹਾਨੂੰ ਦਿੱਤੀ ਗਈ ਇਹ ਜਾਣਕਾਰੀ ਉਹਨਾਂ ਮੁਲਾਜ਼ਮਾਂ ਤੱਕ ਜਿਨ੍ਹਾਂ ਨੂੰ ਇਹ ਬਹੁਤ ਲੋੜੀਂਦੀ ਆ, ਉਹਨਾਂ ਤੱਕ ਜ਼ਰੂਰ ਤੁਸੀਂ ਪਹੁੰਚਦਾ ਕਰੋਗੇ। ਸੋ ਉਹਨਾਂ ਨਾਲ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹਨਾਂ ਤੱਕ ਆਪਣੇ ਜਿਹੜੇ ਬਣਦੇ ਰਾਈਟ ਨੇਗੇ, ਉਹਨਾਂ ਮੁਲਾਜ਼ਮਾਂ ਤੱਕ ਉਹ ਜ਼ਰੂਰ ਪਹੁੰਚ ਜਾਣ। ਸੋ ਸਾਰਿਆਂ ਦਾ ਇਸ ਪ੍ਰੋਗਰਾਮ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।